ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਹੁਣ ਸਾਰੇ ਕਿਸਾਨ ਭਰਾ ਝੋਨੇ ਦੇ ਵਿੱਚ ਉਲਝੇ ਹੋਏ ਨੇ ਜੀ। ਤੁਸੀਂ ਦੇਖ ਸਕਦੇ ਹੋ ਖੇਤਾਂ ਖੇਤਾਂ ਦੇ ਵਿੱਚ ਝੋਨਾ ਲੱਗ ਰਿਹਾ ਜੀ। ਤੇ ਆਪਾਂ ਗੱਲ ਕਰਨ ਲੱਗੇ ਹਾਂ ਜੀ ਇਹ ਫਲਾਂ ਦੇ ਬੂਟਿਆਂ ਦੀ, ਜੋ ਕਿ ਇੱਕ ਵੀਰ ਨੇ ਬਹੁਤ ਹੀ ਮਿਹਨਤ ਦੇ ਨਾਲ 10-12 ਬੂਟੇ ਫਲਾਂ ਦੇ ਲਾਏ ਹੋਏ ਨੇ ਜੀ। ਤੁਹਾਨੂੰ ਦਿਖਾ ਰਹੇ ਹਾਂ ਵੀ ਕਿਹੜੇ ਕਿਹੜੇ ਫਲ ਲਾਏ ਹੋਏ ਨੇ। ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਜੀ ਲਘਾਟ, ਇਹ ਲਘਾਟ ਦਾ ਬੂਟਾ ਜੀ। ਇਹ ਲਘਾਟ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਮਿੱਠਾ ਫਲ ਹੁੰਦਾ ਜੀ। ਇਸ ਫਲ ਦੇ ਬਾਰੇ ਹਰੇਕ ਬੰਦੇ ਨੂੰ ਨਹੀਂ ਪਤਾ। ਤੇ ਆਹ ਦੇਖੋ ਤੁਸੀਂ, ਇਹ ਲਘਾਟ ਲੱਗੇ ਹੋਏ ਨੇ ਜੀ। ਆਹ ਦੇਖੋ ਕਿੱਡੇ ਕਿੱਡੇ ਲਘਾਟ ਲੱਗੇ ਹੋਏ ਨੇ ਇਹਨੂੰ। ਇਹ ਲਘਾਟ ਦਾ ਬੂਟਾ ਜੀ। ਇਹ ਕਿਸੇ ਕਿਸੇ ਕੋਈ ਕੋਈ ਬੰਦਾ ਹੀ ਲਾਉਂਦਾ ਜੀ ਇਹਨੂੰ, ਕਿਉਂਕਿ ਫਲ ਬਹੁਤ ਮਿੱਠਾ ਹੁੰਦਾ ਇਹਦਾ। ਹਰੇਕ ਬੰਦੇ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਜੀ, ਜਿਹੜਾ ਲਘਾਟ ਦਾ ਬੂਟਾ ਜੀ ਇਹ, ਪਰ ਇਹ ਵੀਰ ਨੇ ਲਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਹੈਗਾ ਜੀ ਚੀਕੂ, ਚੀਕੂਆਂ ਦਾ ਬੂਟਾ ਲੱਗਿਆ ਹੋਇਆ ਜੀ। ਇਹ ਕੱਦ ਤੁਸੀਂ ਦੇਖ ਸਕਦੇ ਹੋ। ਇਹਦੇ ਤੋਂ ਵੀਰ ਨੇ ਫਲ ਪਹਿਲਾਂ ਲੈ ਚੁੱਕਿਆ ਜੀ। ਬਹੁਤ ਫਲ ਲੱਗਿਆ ਹੋਇਆ ਸੀਗਾ ਜੀ ਇਹਨੂੰ ਵੀ। ਬਹੁਤ ਹੀ ਵਧੀਆ ਵਧੀਆ ਬੂਟੇ ਲਿਆ ਕੇ ਵੀਰ ਨੇ ਨਰਸਰੀ ਦੇ ਵਿੱਚੋਂ ਲਾਏ ਹੋਏ ਨੇ ਜੀ। ਤੇ ਇਹ ਆਪਣਾ ਅੰਬ ਆ ਜੀ। ਅੰਬ ਤੁਸੀਂ ਦੇਖ ਸਕਦੇ ਹੋ, ਅੰਬ ਦਾ ਕੱਦ ਦੇਖ ਸਕਦੇ ਹੋ, ਅੰਬ ਬਹੁਤ ਲੱਗੇ ਹੋਏ ਨੇ ਇਹਨੂੰ। ਆਹ ਦੇਖੋ, ਇਹ ਕਹਿ ਕੇ ਵੀਰ ਨੇ ਨਰਸਰੀ ਦੇ ਵਿੱਚੋਂ ਵਧੀਆ ਬੂਟੇ ਲਿਆ ਕੇ ਲਾਏ ਹੋਏ ਨੇ ਜੀ। ਆਪਾਂ ਨੂੰ ਵੀ ਘਰਾਂ ਦੇ ਵਿੱਚ ਬੂਟੇ ਲਾਉਣੇ ਚਾਹੀਦੇ ਨੇ ਜੀ, ਕਿਉਂਕਿ ਇੱਕ ਤਾਂ ਆਪਾਂ ਨੂੰ ਇਹ ਫਲ ਦਿੰਦੇ ਨੇ ਜੀ, ਤੇ ਬੈਠਣ ਵਾਸਤੇ ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇ ਜੀ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਬੂਟੇ ਲਾਉਣੇ ਬਹੁਤ ਘੱਟ ਕਰ ਦਿੱਤੇ ਹੈ। ਇਹ ਆਪਣਾ ਨਿੰਬੂਆਂ ਦਾ ਬੂਟਾ ਲਾਇਆ ਹੋਇਆ ਜੀ ਵੀਰ ਨੇ। ਆਹ ਨਿੰਬੂ ਵੀ ਤੁਸੀਂ ਦੇਖ ਸਕਦੇ ਹੋ, ਨਿੰਬੂ ਲੱਗ ਰਹੇ ਨੇ ਜੀ। ਆਹ ਦੇਖੋ, ਇਹਦਾ ਵੀ ਕੱਦ ਤੁਸੀਂ ਦੇਖ ਸਕਦੇ ਹੋ ਜੀ। ਇਹ ਵੀ ਬੂਟਾ ਬਹੁਤ ਵਧੀਆ ਜੀ। ਤੇ ਇਹ ਆਪਣਾ ਕਿੰਨੂ ਲਾਇਆ ਹੋਇਆ ਜੀ, ਕਿੰਨੂ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜੀ। ਆਹ ਦੇਖੋ, ਬਹੁਤ ਕਿੰਨੂ ਲੱਗਿਆ ਹੋਇਆ ਜੀ। ਛੋਟੇ ਛੋਟੇ ਬੂਟਿਆਂ ਨੂੰ ਇਹ ਬਹੁਤ ਫਲ ਆਇਆ ਹੋਇਆ। ਬਹੁਤ ਮਿਹਨਤ ਕਰਦਾ ਜੀ ਬਾਈ, ਬੂਟੇ ਲਾਏ ਹੋਏ ਨੇ। ਬੂਟੇ ਤਾਂ ਹੈਗੇ ਸਿਰਫ 12-13 ਕੇ, ਪਰ ਪਿਓਰ ਫਲਾਂ ਵਾਲੇ ਬੂਟੇ ਲਾਏ ਹੋਏ ਨੇ ਜੀ ਬਾਈ ਨੇ। ਤੇ ਆਹ ਆਪਣਾ ਇੱਧਰ ਅਨਾਰ ਲਾਇਆ ਹੋਇਆ ਜੀ, ਅਨਾਰ, ਇਹ ਅਨਾਰ ਖੜਾ ਜੀ। ਅਨਾਰ ਨੂੰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਅਨਾਰ ਲੱਗਿਆ ਹੋਇਆ, ਬਹੁਤ ਮੋਟਾ ਮੋਟਾ ਅਨਾਰ। ਤੇ ਆਪਣਾ ਅਮਰੂਦਾਂ ਦਾ ਬੂਟਾ ਜੀ, ਇਹ ਅਮਰੂਦਾਂ ਦਾ ਬੂਟਾ ਜੀ।
ਤੇ ਕੁਝ ਬੂਟੇ ਇਦਾਂ ਦੇ ਵੀ ਲੱਗੇ ਹੋਏ ਨੇ ਜਿਨ੍ਹਾਂ ਦਾ ਆਪਾਂ ਨੂੰ ਨਾਂ ਨਹੀਂ ਪਤਾ ਹੈਗਾ। ਜੇਕਰ ਵੀਰ ਇੱਥੇ ਹੁੰਦਾ ਤਾਂ ਆਪਾਂ ਉਹਨਾਂ ਬਾਰੇ ਵੀ ਤੁਹਾਨੂੰ ਪੁੱਛ ਕੇ ਦੱਸਦੇ ਜੀ, ਕਿਉਂਕਿ ਆਪਾਂ ਤਾਂ ਗੇੜਾ ਮਾਰਨ ਆਏ ਸੀਗੇ ਤੇ ਆਪਾਂ ਨੂੰ ਦਿਖਿਆ ਕਿ ਵੀਰ ਨੇ ਫਲਾਂ ਦੇ ਬੂਟਿਆਂ ਦਾ ਬਾਗ ਲਾਇਆ ਹੋਇਆ 10-15 ਦਾ, ਤੇ ਮੈਂ ਸੋਚਿਆ ਕਿ ਆਪਾਂ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰੀਏ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਕਿੰਨੂਆਂ ਦਾ। ਆਹ ਚਕੋਤਰਾ ਜੀ, ਆਹ ਚਕੋਤਰਾ ਤੁਸੀਂ ਦੇਖ ਸਕਦੇ ਹੋ। ਚਕੋਤਰਾ ਵੀ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਊਗਾ ਚਕੋਤਰੇ ਦੇ ਬੂਟੇ ਬਾਰੇ। ਇਹ ਵੀ ਫਲ ਬਹੁਤ ਮਿੱਠਾ ਹੁੰਦਾ ਜੀ। ਇਹ ਚਕੋਤਰੇ ਦਾ ਬੂਟਾ ਜੀ, ਬੂਟਾ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਛੋਟੇ ਛੋਟੇ ਬੂਟਿਆਂ ਨੂੰ ਬਹੁਤ ਵਧੀਆ ਫੁੱਲ ਆਇਆ, ਆਪਣਾ ਫਲ ਆਇਆ ਹੋਇਆ ਜੀ। ਕਿਉਂਕਿ ਮੈਂ ਫੇਰ ਬੇਨਤੀ ਕਰਦਾ ਕਿ ਆਪਾਂ ਨੂੰ ਘਰਾਂ ਦੇ ਵਿੱਚ ਬੂਟੇ ਲਾਉਣੇ ਚਾਹੀਦੇ ਨੇ ਤਾਂ ਕਿ ਆਪਾਂ ਨੂੰ ਸ਼ੁੱਧ ਆਕਸੀਜਨ ਮਿਲ ਸਕੇ ਜੀ। ਕਿਉਂਕਿ ਆਪਾਂ ਬੂਟੇ ਵੱਢੀ ਜਾਂਦੇ ਆ ਜੀ, ਲਾਉਂਦੇ ਘੱਟ ਹੈ ਤੇ ਵੱਢਦੇ ਜ਼ਿਆਦੇ ਹੈ। ਆ ਤੁਸੀਂ ਦੇਖ ਸਕਦੇ ਹੋ, ਆ ਪਿੱਛੇ ਅੰਬ ਖੜਾ ਜੀ, ਅੰਬ ਦਾ ਕੱਦ ਦੇਖ ਸਕਦੇ ਹੋ ਤੇ ਫਲ ਦੇਖ ਸਕਦੇ ਹੋ ਅੰਬ ਨੂੰ। ਬਹੁਤ ਹੀ ਵਧੀਆ ਵੈਰਾਈਟੀ ਦੇ ਬੂਟੇ ਲਾਏ ਹੋਏ ਨੇ ਜੀ ਬਾਈ ਨੇ, ਬਹੁਤ ਮਿਹਨਤ ਕਰਦਾ ਹੈ, ਕਿਉਂਕਿ ਫਲ ਵੀ ਦਿੰਦੇ ਨੇ ਜੀ ਬੂਟੇ, ਤੁਸੀਂ ਦੇਖ ਸਕਦੇ ਹੋ। ਮੇਰੇ ਵੀ ਲਾਏ ਹੋਏ ਨੇ, ਪਰ ਮੇਰੇ ਥੋੜ੍ਹੇ ਜਿਹੇ ਘੱਟ ਲਾਏ ਹੋਏ ਨੇ। ਜਿਹੜੀ ਵੈਰਾਈਟੀ ਵੀਰ ਨੇ ਲਾਈ ਹੋਈ ਹੈ, ਇਹ ਵੈਰਾਈਟੀ ਨਹੀਂ ਹੈਗੀ ਆਪਣੇ ਕੋਲ। ਆਪਣੇ ਕੋਲ ਤਾਂ ਅੰਬ ਹੈ ਜੀ, ਅਮਰੂਦ ਹੈ ਤੇ ਨਾਸ਼ਪਾਤੀ ਹੈ ਜੀ, ਸੇਬ ਹੈ, ਬਸ ਆਪਣੇ ਕੋਲ ਇਹ ਬੂਟੇ ਲਾਏ ਹੋਏ ਨੇ। ਆਪਾਂ ਨੂੰ ਸਾਰਿਆਂ ਨੂੰ ਬੂਟੇ ਲਾਉਣੇ ਚਾਹੀਦੇ ਨੇ ਜੀ, ਤਾਂ ਕਿ ਆਕਸੀਜਨ ਆਪਾਂ ਨੂੰ ਵਧੀਆ ਮਿਲ ਸਕੇ। ਬਾਕੀ ਤੁਸੀਂ ਦੇਖ ਸਕਦੇ ਹੋ ਪਿੱਛੇ ਝੋਨਾ ਲੱਗਿਆ ਹੋਇਆ ਜੀ, ਸਭ ਝੋਨੇ ਦੇ ਵਿੱਚ ਉਲਝੇ ਹੋਏ ਨੇ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਸਭ ਨੂੰ। ਇਹ ਜਿਹੜਾ ਆਪਣਾ ਬਲੌਗ ਹੁੰਦਾ ਜੀ, ਇਹ ਆਪਾਂ ਆਪਣਾ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ 8 ਵਜੇ ਅਪਲੋਡ ਕਰਦੇ ਹੁੰਦੇ ਆ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।